ਸਰਕਾਰ ਆ ਗਈ ਆ ਤੇ ਜਹਾਜ਼ ਭਰ ਭਰ ਕੇ ਕਹਿੰਦੇ ਜੀ ਵਾਪਸ ਆਉਣੇ ਆ ਉੱਥੋਂ।
ਅਸੀਂ ਫਿਲਹਾਲ ਤਾਂ ਨੁਕਸਾਨ ਹੀ ਸੁਣ ਰਹੇ ਹਾਂ ਸਾਰਿਆਂ ਦੇ ਮੂੰਹੋਂ, ਬਟ ਬੜੀਆਂ ਚੀਜ਼ਾਂ ਨੇ ਜਿਹੜੀਆਂ ਲੋਕਾਂ ਨੇ ਕਵਰ ਨਹੀਂ ਕੀਤੀਆਂ, ਜਿਹੜੀਆਂ ਇਮੀਗ੍ਰੈਂਟਾਂ ਵਾਸਤੇ ਚੰਗੀਆਂ ਵੀ ਨੇ। ਜੇ ਉੱਥੇ ਕੋਈ ਹੋਰ ਬੰਦਾ ਬਿਨਾਂ ਵਰਕ ਆਥੋਰਾਈਜੇਸ਼ਨ ਦੇ ਕੰਮ ਕਰਦਾ ਮਿਲ ਗਿਆ, ਉਹਨੂੰ ਵੀ ਨਾਲ ਫੜ ਲਿਆ ਜਾਣਾ।
ਜੀ ਜੀ ਪਰ ਬਹੁਤ ਏਜੰਟ ਤਾਂ ਬਾਈ ਜੀ ਗੱਲਾਂ ਕਰਦੇ ਆ ਵੀ ਉਹ ਕਹਿੰਦੇ ਇੱਥੋਂ ਜਾਓ ਜੀ, ਜਾ ਤੇ ਮੈਕਸੀਕੋ ਤੋਂ ਸਿੱਧਾ ਤੁਸੀਂ ਅਮਰੀਕਾ ਐਂਟਰ ਕਰੋ, ਤੁਹਾਡਾ ਉਹ ਪਾਸਪੋਰਟ ਰੱਖ ਲੈਣਗੇ, ਉਹ ਤੋਂ ਬਾਅਦ ਤੁਸੀਂ ਨਾਲ ਦੀ ਨਾਲ ਸ਼ਾਮ ਨੂੰ ਕੰਮ ਤੇ ਚੜ੍ਹ ਜਾਓ ਜੀ।
ਜਿਹੜੀਆਂ ਕੈਨੇਡਾ ਵਰਗੀਆਂ ਕੰਟਰੀਆਂ ਨੇ, ਉੱਥੇ ਇਸ ਕਰਕੇ ਲੋਕੀ ਪ੍ਰੈਫਰ ਕਰਦੇ ਸੀ because ਉਹ ਸਟੱਡੀ ਤੋਂ ਬਾਅਦ ਉਹਨਾਂ ਨੂੰ ਉੱਥੇ PR ਮਿਲਣ ਦੇ ਚਾਂਸਸ ਹੁੰਦੇ ਸੀ।
ਹਾਂਜੀ ਹਾਂ।
USA ਦੇ ਵਿੱਚ ਸਟੱਡੀ ਤੋਂ ਬਾਅਦ PR ਦੇ ਕੋਈ ਚਾਂਸਸ ਨਹੀਂ ਹੈਗੇ।
ਵਾਪਸ ਮੁੜਨਾ ਪੈਂਦਾ ਜੀ ਫਿਰ?
ਬਿਲਕੁਲ। ਇਹ ਇੱਕ ਬੈਰੀਅਰ ਖੜਾ ਹੋ ਜਾਣਾ ਤੁਹਾਡੇ ਵਿੱਚ ਵੀ ਤੁਸੀਂ ਇਲੀਗਲੀ ਕੰਮ ਕਰ ਰਹੇ ਸੀ।
ਜੀ ਜੀ
ਤੁਹਾਡੇ ਤੋਂ ਉਹ ਬੈਰੀਅਰ ਕ੍ਰਾਸ ਕੀਤਾ ਹੀ ਨਹੀਂ ਜਾਣਾ, ਉਹ ਉੱਥੇ ਔਖੇ ਹੋ ਜਾਓਗੇ ਜਿਹਦਾ ਤੁਹਾਨੂੰ ਨੁਕਸਾਨ ਭੋਗਣਾ ਪੈ ਸਕਦਾ।
ਉਹ ਫਿਰ ਗਲਤ ਐਕਸਪਲੇਨ ਕਰਦੇ ਆ ਜੀ।
ਬਿਲਕੁਲ 100% ਗਲਤ।
ਪਰ ਅਮਰੀਕਾ ਲਈ ਇਸ ਤਰ੍ਹਾਂ ਕਦੇ ਏਜੰਟ ਦੇਖੇ ਨਹੀਂ ਜਿਸ ਤਰ੍ਹਾਂ ਜੀ ਕੈਨੇਡਾ ਦੇ ਲਈ ਤਾਂ ਜੀ ਇੱਟ ਚੱਕ ਏਜੰਟ ਜੀ ਇੱਥੇ ਤਾਂ ਫਿਰਦੇ ਸੀ। ਲੋਕਾਂ ਦੀ ਮੈਂਟੈਲਿਟੀ, ਮੈਂ ਵੀ ਇਹਦੇ ਵਿੱਚ ਹੀ ਆ, ਇਹ ਬਣ ਗਈ ਆ ਵੀ ਟਰੰਪ ਆਇਆ ਯਾਰ, ਹੁਣ ਤਾਂ ਵੀਜ਼ੇ ਔਖੇ ਬਹੁਤ ਹੋ ਜਾਣੇ ਆ।
ਜੋ ਤੁਸੀਂ ਲਿਖਿਆ ਆ ਉਹ ਤੁਸੀਂ ਬੋਲ ਨਹੀਂ ਪਾ ਰਹੇ, ਜੋ ਤੁਸੀਂ ਬੋਲ ਰਹੇ ਹੋ ਤੁਹਾਡੇ ਨਾਲ ਮੈਚ ਨਹੀਂ ਕਰ ਰਿਹਾ, ਕੌਨਫੀਡੈਂਸ ਤੁਹਾਡੇ ਚਿਹਰੇ ਤੇ ਨਹੀਂ ਹੈ, ਫਿਰ ਉਹ ਕਿਉਂ ਵੀਜ਼ਾ ਦੇਣਗੇ? ਉਹ ਸਭ ਤੋਂ ਮੇਨ ਟ੍ਰਿਕ ਕਰਦੇ ਆ ਵੀ ਤੁਹਾਡੀ ਸਾਲਾਨਾ ਤਨਖਾਹ ਕਿੰਨੀ ਹੈ। ਤੇ ਸਾਡੇ ਬੰਦੇ ਕਦੀ ਫੋਕਸ ਕਰਕੇ ਨਹੀਂ ਜਾਂਦੇ, ਉਹ ਫੋਕਸ ਇਸ ਚੀਜ਼ ਤੇ ਕਰਕੇ ਜਾਂਦੇ ਨੇ ਵੀ ਮਹੀਨੇ ਦੀ ਤਨਖਾਹ ਕਿੰਨੀ ਹੈ। ਤੇ ਹੁਣ ਮੰਨ ਲਓ 1 ਲੱਖ ਰੁਪਈਆ ਕਮਾਉਣ ਵਾਲਾ ਬੰਦਾ, ਉਹ ਘੁੰਮਣ ਜਾ ਰਿਹਾ ਤੇ ਉਹਨੇ ਐਕਸਪੈਂਸਿਵ ਕਰਨਾ 5 ਲੱਖ ਰੁਪਈਆ।
ਜੀ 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 ਜੀ
ਤੇ ਤੁਹਾਡੀ ਆਈਟਨਰੀ ਜਿਹੜੀ ਤੁਸੀਂ ਬਣਾਈ ਹੈ ਉਹ 10 ਲੱਖ ਦਾ ਖਰਚਾ ਵਿਖਾਉਂਦੀ ਪਈ ਹੈ ਤਰੀਕੇ ਨਾਲ, ਤੇ ਤੁਹਾਨੂੰ ਵੀਜ਼ਾ ਕਿਵੇਂ ਮਿਲ ਸਕਦਾ? ਪੋਸੀਬਲ ਨਹੀਂ ਹੈ ਨਾ। ਜਿਹੜੀ ਵੱਡੀ ਗਲਤੀ ਸਾਡੇ ਤੋਂ ਹੁੰਦੀ ਹੈ, ਅਸੀਂ ਪਹਿਲੇ ਐਂਟਰ ਕਰਨ ਤੋਂ ਪਹਿਲੇ ਹਾਏ ਵੀਜ਼ਾ ਮਿਲ ਜੇ, ਹਾਏ ਵੀਜ਼ਾ ਮਿਲ ਜੇ, ਇੱਕ ਧੜਕੂ ਲੈ ਕੇ ਜਾਂਦੇ ਹਾਂ ਮਨ ਦੇ ਵਿੱਚ।
ਜੀ,
ਉੱਥੋਂ ਤੁਸੀਂ ਆਪਦੇ ਮਾਈਂਡ ਨੂੰ ਨੈਗੇਟਿਵ ਡਿਵੈਲਪ ਕਰ ਲੈਂਦੇ ਹੋ। ਤੁਸੀਂ ਕਿਸੇ ਕਦੀ ਵੀ ਫੋਕਸ ਕਰਕੇ ਵੇਖਿਆ ਜੇ, 90% ਬੰਦਿਆਂ ਨੇ ਆਪਦੇ ਸਵਾਲਾਂ ਦੇ ਜਵਾਬ ਗਲਤ ਦਿੱਤੇ ਹੁੰਦੇ ਨੇ, ਵੀਜ਼ਾ ਤਾਂ ਰਿਜੈਕਟ ਹੋ ਜਾਂਦਾ।
ਇਹਦੇ ਵਿੱਚ ਤੁਹਾਡੇ ਮਤਲਬ ਕਿ ਲਾਈਨ ਦੇ ਹੀ ਏਜੰਟਾਂ ਦੀ ਕਿੰਨੀ ਕਮੀ ਮੰਨਦੇ ਹੋ ਬਾਈ ਜੀ, ਗਲਤੀ ਮੰਨਦੇ ਹੋ?
80-85% ਗਲਤੀ ਹੈਗੀ ਉਹਨਾਂ ਦੀ। ਉਹਨਾਂ ਨੂੰ ਸਿਰਫ ਆਪਦੇ ਪੈਸੇ ਤੱਕ ਮਤਲਬ ਹੈ। ਇੱਥੇ ਦੇ ਕੇ ਜਾਵਾਂਗੇ, ਅਮਰੀਕਾ ਨਹੀਂ ਲੈ ਕੇ ਜਾਂਦਾ ਇੱਥੋਂ ਕੋਈ ਪੈਸਾ, ਪਰਵਾਹ ਨਾ ਕਰੋ।
ਅੱਛਾ ਜੀ।
ਇੱਥੇ ਰੱਖਣਾ ਉਹਨੂੰ, ਕਿਤੇ ਨਹੀਂ ਲੈ ਕੇ ਜਾਂਦੇ। ਮੈਂ ਆਪਦੇ ਆਫਿਸ ਦੇ ਵਿੱਚੋਂ ਉਵੇਂ ਦਾ ਉਵੇਂ ਥੈਲਾ ਨੋਟਾਂ ਦਾ ਵਾਪਸ ਤੋਰਿਆ ਹੋਇਆ। ਮੈਂ ਉਹਨਾਂ ਨੂੰ 18-18 ਲੱਖ ਕਿਹਾ ਸੀ, ਕਿਉਂਕਿ ਮੈਨੂੰ ਇਹ ਬੜੀ ਸਟਾਰਟਿੰਗ 'ਚ ਬੜਿਆਂ ਨੇ ਸਮਝਾਤਾ ਸੀ ਵੀ ਜਦੋਂ ਲੱਖ ਰੁਪਇਆ ਕਹੋਗੇ ਨਾ, ਉਹਨਾਂ ਨੂੰ ਟਰਸਟ ਹੀ ਨਹੀਂ ਹੁੰਦਾ ਵੀ ਸਾਡਾ ਕੰਮ ਹੋ ਜਾਊਗਾ। ਲੱਖ ਰੁਪਇਆ ਨਾਨ ਰਿਫੰਡੇਬਲ ਲੈ ਕੇ 18 ਲੱਖ ਕਿਹਾ ਸੀ, ਵੀਜ਼ਾ ਆ ਗਿਆ, ਪੈਸਾ ਨਹੀਂ ਲਿਆ, ਪੈਸੇ ਲੈ ਕੇ ਆਇਆ ਤਾਂ ਪੈਸੇ ਹੱਥ 'ਚ ਦੇ ਕੇ ਵਾਪਸ ਤੋਰਿਆ ਜੀ।